jalandhar 'ਚ ਪੱਛਮੀ ਵਿਧਾਨ ਸਭਾ ਚੋਣਾਂ 'ਚ ਆਮ ਆਦਮੀ ਪਾਰਟੀ ਦੀ ਜਿਹੜੀ ਬਹੁਤ ਵੱਡੀ ਜਿਹੜੀ ਜਿੱਤ ਹਾਸਲ ਹੋਈ ਆ। ਮਹਿੰਦਰ ਭਗਤ ਬਹੁਤ ਵੱਡੀ ਲੀਡ ਦੇ ਨਾਲ ਉੱਥੋਂ ਜਿੱਤ ਪ੍ਰਾਪਤ ਕੀਤੀ ਆ। charanjit channi lok sabha ਚੋਣਾਂ 'ਚ ਪਹਿਲਾਂ ਉੱਥੋਂ ਜਿੱਤੇ ਸੀਗੇ, ਪਰ jalandhar ਪੱਛਮੀ ਵਿਧਾਨ ਸਭਾ ਹਲਕੇ 'ਚ ਉਪ ਚੋਣ ਦੇ ਨਤੀਜਿਆਂ 'ਚ ਕਾਂਗਰਸ ਦੀ ਹੋਈ ਦੁਰਦਸ਼ਾ ਸਾਬਤ ਕਰਦੀ ਹੈ ਕਿ ਪੰਜਾਬ 'ਚ 1 ਜੂਨ ਨੂੰ ਹੋਈਆਂ ਲੋਕ ਸਭਾ ਚੋਣਾਂ ਦੌਰਾਨ jalandhar 'ਚ charanjit channi ਦੀ ਲਹਿਰ ਦੀ ਹਵਾ ਸਿਰਫ 40 ਦਿਨਾਂ 'ਚ ਹੀ ਨਿਕਲ ਗਈ ਹੈ। ਜਿਮਨੀ ਚੋਣ 'ਚ ਪੱਛਮੀ ਹਲਕੇ 'ਚ ਕਾਂਗਰਸ ਜਿਸ ਵੱਡੇ ਫਰਕ ਨਾਲ ਹਾਰ ਦੇ ਕੇ ਤੀਜੇ ਸਥਾਨ ਤੇ ਆ ਖੜੀ ਹੋਈ ਹੈ, ਉਸ ਨਾਲ ਸਿਆਸੀ ਗਲਿਆਰਿਆਂ 'ਚ ਨਵੀਂ ਚਰਚਾ ਛਿੜ ਗਈ ਹੈ ਕਿ ਚੰਨੀ ਦੀ ਵੋਟਰਾਂ ਵਿਚਾਲੇ ਕਰੀਬ 1 ਮਹੀਨਾ ਪਹਿਲਾਂ ਚੱਲਿਆ ਜਾਦੂ ਖਤਮ ਹੋ ਚੁੱਕਾ ਹੈ। ਜਿਮਨੀ ਚੋਣਾਂ ਭਾਵੇਂ ਸੰਸਦ ਮੈਂਬਰ ਚੰਨੀ ਦੀ ਸੀ, ਪਰ ਚੰਨੀ ਨੇ ਇਸ ਨਗਰ ਨਿਗਮ ਸਾਬਕਾ ਸੀਨੀਅਰ ਡਿਪਟੀ ਮੇਅਰ ਸੁਰਿੰਦਰ ਕੌਰ ਨੂੰ ਟਿਕਟ ਦਿਵਾਉਣ 'ਚ ਵੱਡੀ ਭੂਮਿਕਾ ਅਦਾ ਕਰਦੇ ਹੋਏ ਕਾਂਗਰਸ ਦੀ ਵੱਡੀ ਜਿੱਤ ਦਾ ਦਾਅਵਾ ਕੀਤਾ ਸੀ। ਲੰਘਿਆ ਲੋਕ ਸਭਾ ਚੋਣਾਂ ਕਾਂਗਰਸ ਨੇ ਪੱਛਮੀ ਹਲਕੇ ਤੋਂ ਜਿੱਤ ਹਾਸਲ ਕੀਤੀ ਸੀ। ਕਾਂਗਰਸ ਦਾ ਜਿਹੜਾ ਮਾਰਜਨ ਭਾਵੇਂ 1557 ਵੋਟਾਂ ਦਾ ਰਿਹਾ, ਪਰ ਕੇਂਦਰੀ ਉੱਤਰੀ ਵਿਧਾਨ ਸਭਾ ਹਲਕਾ 'ਚ ਭਾਜਪਾ ਦੇ ਹੱਥੋਂ ਹਾਰ ਸਾਹਮਣਾ ਕਰਨਾ ਪਿਆ। ਕਾਂਗਰਸ ਸ਼ਹਿਰੀ ਇਲਾਕੇ ਸਿਰਫ ਪੱਛਮੀ ਹਲਕੇ 'ਚ ਆਪਣੀ ਇੱਜ਼ਤ ਬਚਾ ਸਕੀ। ਇੱਥੇ ਕਾਂਗਰਸ ਦੇ ਮੁਕਾਬਲੇ ਲੋਕ ਸਭਾ ਚੋਣਾਂ 'ਚ ਭਾਜਪਾ 42,837 ਵੋਟਾਂ ਹਾਸਲ ਕਰ ਦੂਜੇ ਸਥਾਨ ਤੇ, ਆਮ ਆਦਮੀ ਪਾਰਟੀ 15,629 ਵੋਟਾਂ ਲੈ ਕੇ ਤੀਸਰੇ ਸਥਾਨ ਤੇ ਆਈ। 4 ਜੂਨ ਨੂੰ ਲੋਕ ਸਭਾ ਚੋਣਾਂ ਦੇ ਨਤੀਜਿਆਂ 'ਚ ਪਹਿਲੇ ਸਥਾਨ ਤੇ ਰਹਿਣ ਵਾਲੀ ਕਾਂਗਰਸ ਦਾ ਵੋਟ ਬੈਂਕ ਜਿਮਨੀ ਚੋਣ 'ਚ 10 ਜੁਲਾਈ ਨੂੰ 44,354 ਅੰਕੜੇ ਤੋਂ ਖਿਸਕ ਕੇ 16,757 ਵੋਟਾਂ ਤੇ ਆਉਣ ਤੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਉਹ ਵੀ ਅਜਿਹੇ ਹਾਲਾਤ ਵਿੱਚ ਜਦੋਂ ਸੰਸਦ ਮੈਂਬਰ ਚੰਨੀ ਨੇ ਜਿਮਨੀ ਚੋਣ ਹਲਕੇ ਵਿੱਚ ਗਲੀ ਮੁਹੱਲਿਆਂ 'ਚ ਚੋਣ ਪ੍ਰਚਾਰ ਕੀਤਾ ਤੇ rajawarring ਵੀ ਚੋਣ ਪ੍ਰਚਾਰ ਕੀਤਾ। ਜਿਮਨੀ ਚੋਣ 'ਚ ਦੂਜੇ ਨੰਬਰ ਤੇ ਰਹਿਣ ਵਾਲੀ ਭਾਜਪਾ ਵੀ ਸਿਰਫ 17,921 ਵੋਟਾਂ ਲੈ ਕੇ ਦੂਜੇ ਸਥਾਨ ਤੇ ਰਿੜ ਗਈ। ਹੁਣ ਹਾਲਾਂਕਿ ਜਨਤਾ ਦਾ ਇਹ ਫੈਸਲਾ ਸਭ ਦੇ ਸਾਹਮਣੇ ਆ ਚੁੱਕਿਆ ਹੈ ਕਿ ਅਜਿਹੇ ਹਾਲਾਤਾਂ ਵਿੱਚ jalandhar lok sabha ਹਲਕੇ ਤੋਂ ਨਵੇਂ ਚੁਣੇ ਸੰਸਦ ਮੈਂਬਰ charanjit channi ਨੂੰ ਵੀ ਇਸ ਹਾਰ ਕਾਰਨ ਵੱਡੀ ਆਲੋਚਨਾ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਉਹਨਾਂ ਨੂੰ ਸੰਸਦ ਮੈਂਬਰ ਬਣਨ ਤੋਂ ਬਾਅਦ ਇਹ ਜਿਹੜੀ ਜਿਮਨੀ ਚੋਣ ਹੋਈ ਸੀ ਉਹਨਾਂ ਲਈ ਅਗਲੀ ਪ੍ਰੀਖਿਆ ਸੀ, ਜਿਸ ਵਿੱਚ ਚੰਨੀ ਬੁਰੀ ਤਰ੍ਹਾਂ ਫਲਾਪ ਰਹੇ। ਤੁਹਾਡੇ ਇਸ ਖਬਰ ਉੱਤੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। jalandhar 'ਚ ਪੱਛਮੀ ਵਿਧਾਨ ਸਭਾ ਚੋਣਾਂ 'ਚ ਆਮ ਆਦਮੀ ਪਾਰਟੀ ਦੀ ਜਿਹੜੀ ਬਹੁਤ ਵੱਡੀ ਜਿਹੜੀ ਜਿੱਤ ਹਾਸਲ ਹੋਈ ਆ। ਮਹਿੰਦਰ ਭਗਤ ਬਹੁਤ ਵੱਡੀ ਲੀਡ ਦੇ ਨਾਲ ਉੱਥੋਂ ਜਿੱਤ ਪ੍ਰਾਪਤ ਕੀਤੀ ਆ। charanjit channi lok sabha ਚੋਣਾਂ 'ਚ ਪਹਿਲਾਂ ਉੱਥੋਂ ਜਿੱਤੇ ਸੀਗੇ, ਪਰ jalandhar ਪੱਛਮੀ ਵਿਧਾਨ ਸਭਾ ਹਲਕੇ 'ਚ ਉਪ ਚੋਣ ਦੇ ਨਤੀਜਿਆਂ 'ਚ ਕਾਂਗਰਸ ਦੀ ਹੋਈ ਦੁਰਦਸ਼ਾ ਸਾਬਤ ਕਰਦੀ ਹੈ ਕਿ ਪੰਜਾਬ 'ਚ 1 ਜੂਨ ਨੂੰ ਹੋਈਆਂ ਲੋਕ ਸਭਾ ਚੋਣਾਂ ਦੌਰਾਨ jalandhar 'ਚ charanjit channi ਦੀ ਲਹਿਰ ਦੀ ਹਵਾ ਸਿਰਫ 40 ਦਿਨਾਂ 'ਚ ਹੀ ਨਿਕਲ ਗਈ ਹੈ। ਜਿਮਨੀ ਚੋਣ 'ਚ ਪੱਛਮੀ ਹਲਕੇ 'ਚ ਕਾਂਗਰਸ ਜਿਸ ਵੱਡੇ ਫਰਕ ਨਾਲ ਹਾਰ ਦੇ ਕੇ ਤੀਜੇ ਸਥਾਨ ਤੇ ਆ ਖੜੀ ਹੋਈ ਹੈ, ਉਸ ਨਾਲ ਸਿਆਸੀ ਗਲਿਆਰਿਆਂ 'ਚ ਨਵੀਂ ਚਰਚਾ ਛਿੜ ਗਈ ਹੈ ਕਿ ਚੰਨੀ ਦੀ ਵੋਟਰਾਂ ਵਿਚਾਲੇ ਕਰੀਬ 1 ਮਹੀਨਾ ਪਹਿਲਾਂ ਚੱਲਿਆ ਜਾਦੂ ਖਤਮ ਹੋ ਚੁੱਕਾ ਹੈ। ਜਿਮਨੀ ਚੋਣਾਂ ਭਾਵੇਂ ਸੰਸਦ ਮੈਂਬਰ ਚੰਨੀ ਦੀ ਸੀ, ਪਰ ਚੰਨੀ ਨੇ ਇਸ ਨਗਰ ਨਿਗਮ ਸਾਬਕਾ ਸੀਨੀਅਰ ਡਿਪਟੀ ਮੇਅਰ ਸੁਰਿੰਦਰ ਕੌਰ ਨੂੰ ਟਿਕਟ ਦਿਵਾਉਣ 'ਚ ਵੱਡੀ ਭੂਮਿਕਾ ਅਦਾ ਕਰਦੇ ਹੋਏ ਕਾਂਗਰਸ ਦੀ ਵੱਡੀ ਜਿੱਤ ਦਾ ਦਾਅਵਾ ਕੀਤਾ ਸੀ। ਲੰਘੀਆਂ ਲੋਕ ਸਭਾ ਚੋਣਾਂ ਕਾਂਗਰਸ ਨੇ ਪੱਛਮੀ ਹਲਕੇ ਤੋਂ ਜਿੱਤ ਹਾਸਲ ਕੀਤੀ ਸੀ। ਕਾਂਗਰਸ ਦਾ ਜਿਹੜਾ ਮਾਰਜਨ ਭਾਵੇਂ 1557 ਵੋਟਾਂ ਦਾ ਰਿਹਾ, ਪਰ ਕੇਂਦਰੀ ਉੱਤਰੀ ਵਿਧਾਨ ਸਭਾ ਹਲਕਾ 'ਚ ਭਾਜਪਾ ਦੇ ਹੱਥੋਂ ਹਾਰ ਸਾਹਮਣਾ ਕਰਨਾ ਪਿਆ। ਕਾਂਗਰਸ ਸ਼ਹਿਰੀ ਇਲਾਕੇ ਸਿਰਫ ਪੱਛਮੀ ਹਲਕੇ 'ਚ ਆਪਣੀ ਇੱਜ਼ਤ ਬਚਾ ਸਕੀ। ਇੱਥੇ ਕਾਂਗਰਸ ਦੇ ਮੁਕਾਬਲੇ ਲੋਕ ਸਭਾ ਚੋਣਾਂ 'ਚ ਭਾਜਪਾ 42,837 ਵੋਟਾਂ ਹਾਸਲ ਕਰ ਦੂਜੇ ਸਥਾਨ ਤੇ, ਆਮ ਆਦਮੀ ਪਾਰਟੀ 15,629 ਵੋਟਾਂ ਲੈ ਕੇ ਤੀਸਰੇ ਸਥਾਨ ਤੇ ਆਈ। 4 ਜੂਨ ਨੂੰ ਲੋਕ ਸਭਾ ਚੋਣਾਂ ਦੇ ਨਤੀਜਿਆਂ 'ਚ ਪਹਿਲੇ ਸਥਾਨ ਤੇ ਰਹਿਣ ਵਾਲੀ ਕਾਂਗਰਸ ਦਾ ਵੋਟ ਬੈਂਕ ਜਿਮਨੀ ਚੋਣ 'ਚ 10 ਜੁਲਾਈ ਨੂੰ 44,354 ਅੰਕੜੇ ਤੋਂ ਖਿਸਕ ਕੇ 16,757 ਵੋਟਾਂ ਤੇ ਆਉਣ ਤੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਉਹ ਵੀ ਅਜਿਹੇ ਹਾਲਾਤ ਵਿੱਚ ਜਦੋਂ ਸੰਸਦ ਮੈਂਬਰ ਚੰਨੀ ਨੇ ਜਿਮਨੀ ਚੋਣ ਹਲਕੇ ਵਿੱਚ ਗਲੀ ਮੁਹੱਲਿਆਂ 'ਚ ਚੋਣ ਪ੍ਰਚਾਰ ਕੀਤਾ ਤੇ ਰਾਜਾ ਵੜਿੰਗ ਵੀ ਚੋਣ ਪ੍ਰਚਾਰ ਕੀਤਾ। ਜਿਮਨੀ ਚੋਣ 'ਚ ਦੂਜੇ ਨੰਬਰ ਤੇ ਰਹਿਣ ਵਾਲੀ ਭਾਜਪਾ ਵੀ ਸਿਰਫ 17,921 ਵੋਟਾਂ ਲੈ ਕੇ ਦੂਜੇ ਸਥਾਨ ਤੇ ਰਿੜ ਗਈ। ਹੁਣ ਹਾਲਾਂਕਿ ਜਨਤਾ ਦਾ ਇਹ ਫੈਸਲਾ ਸਭ ਦੇ ਸਾਹਮਣੇ ਆ ਚੁੱਕਿਆ ਹੈ ਕਿ ਅਜਿਹੇ ਹਾਲਾਤਾਂ ਵਿੱਚ jalandhar lok sabha ਹਲਕੇ ਤੋਂ ਨਵੇਂ ਚੁਣੇ ਸੰਸਦ ਮੈਂਬਰ charanjit channi ਨੂੰ ਵੀ ਇਸ ਹਾਰ ਕਾਰਨ ਵੱਡੀ ਆਲੋਚਨਾ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਉਹਨਾਂ ਨੂੰ ਸੰਸਦ ਮੈਂਬਰ ਬਣਨ ਤੋਂ ਬਾਅਦ ਇਹ ਜਿਹੜੀ ਜਿਮਨੀ ਚੋਣ ਹੋਈ ਸੀ, ਉਹਨਾਂ ਲਈ ਅਗਲੀ ਪ੍ਰੀਖਿਆ ਸੀ, ਜਿਸ ਵਿੱਚ ਚੰਨੀ ਬੁਰੀ ਤਰ੍ਹਾਂ ਫਲਾਪ ਰਹੇ। ਤੁਹਾਡੇ ਇਸ ਖਬਰ ਉੱਤੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।